ਕਿਸੇ ਸਮੇਂ ਸ਼ਹਿਰ ਸੁਨਾਮ ਦੀ ਸ਼ਾਨ ਵਜੋਂ ਜਾਣੇ ਜਾਂਦੇ ਇੱਕ ਸੌ ਦਸ ਸਾਲ ਪੁਰਾਣੇ ਵਿਰਾਸਤੀ ਦਰਵਾਜ਼ੇ ਦੀ ਪੁਰਾਤਨ ਦਿੱਖ ਅਤੇ ਸ਼ਾਨੋ ਸ਼ੌਕਤ ਮੁੜ ਬਹਾਲ ਹੋ ਗਈ ਹੈ। ਪੰਜਾਬ ਦੇ ਕੈਬਨਿਟ ਮੰਤਰੀ ਸ਼੍ਰੀ ਅਮਨ ਅਰੋੜਾ ਦੇ ਵਿਸ਼ੇਸ਼ ਉਪਰਾਲੇ ਸਦਕਾ ਇਸ ਦੀ ਛੱਤੀ ਲੱਖ ਰੁਪਏ ਦੀ ਲਾਗਤ ਦੇ ਨਾਲ ਪੂਰੀ ਤਰ੍ਹਾਂ ਕਾਇਆਕਲਪ ਕਰਨ ਉਪਰੰਤ ਇਸ ਨੂੰ ਲੋਕ ਅ, ਅਰਪਿਤ ਕਰ ਦਿੱਤਾ ਗਿਆ ਹੈ। ਇਸ ਦਾ ਉਦਘਾਟਨ ਸ਼੍ਰੀ ਅਮਨ ਅਰੋੜਾ ਵੱਲੋਂ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਸ਼ਹਿਰ ਵਾਸੀਆਂ ਦੀ ਹਾਜ਼ਰੀ ਦੇ ਵਿੱਚ ਕੀਤਾ ਗਿਆ। ਇਸ ਦਰਵਾਜ਼ੇ ਦੇ ਮੁੜ ਖੁੱਲਣ ਦੇ ਨਾਲ ਸ਼ਹਿਰ ਵਾਸੀਆਂ ਵਿੱਚ ਬਹੁਤ ਉਤਸ਼ਾਹ ਦੇਖਿਆ ਗਿਆ ਅਤੇ ਉਹਨਾਂ ਦੇ ਵੱਲੋਂ ਲੱਡੂ ਅਤੇ ਮਿਠਾਈਆਂ ਦੀ ਵੰਡ ਕਰਕੇ ਇਸ ਦੀ ਖੁਸ਼ੀ ਮਨਾਈ ਗਈ। ਕਿਹਾ ਜਾ ਰਿਹਾ ਹੈ ਕਿ ਅ, ਦਰਵਾਜ਼ੇ ਦੀ ਇਹ ਦਿੱਖ ਅਤੇ ਸ਼ਾਨੋ ਸ਼ੌਕਤ ਅਗਲੇ ਡੇਢ ਸੌ ਸਾਲ ਇਸੇ ਤਰੀਕੇ ਦੇ ਨਾਲ ਬਰਕਰਾਰ ਰਹੇਗੀ। ਤਸਵੀਰਾਂ ਤੁਹਾਡੇ ਨਾਲ ਮੌਕੇ ਦੀਆਂ ਸਾਂਝੀਆਂ ਕਰ ਰਹੇ ਹਾਂ। ਕਹਿ ਰਹੇ ਨੇ ਕਿ ਹੋ ਸਕਦਾ ਹੈ ਕਿ ਕਦੇ ਅ, ਉਧਮ ਸਿੰਘ ਜੀ ਇਸ ਦਰਵਾਜ਼ੇ ਰਾਹੀਂ ਗੁਜ਼ਰੇ ਹੋਣ, ਅਜਿਹੇ ਸਥਾਨ ਸਾਂਭਣਗੇ ਜ਼ਰੂਰ। ਤੇ ਹੁਣ ਅਮਨ ਅਰੋੜਾ ਦੇ ਵੱਲੋਂ ਅਜਿਹੀ ਗੱਲ ਵੀ ਆਖੀ ਜਾ ਰਹੀ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਵਾਸੀਆਂ ਦੀ ਹਾਜ਼ਰੀ ਦੇ ਵਿੱਚ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਇਸ ਦਾ ਉਦਘਾਟਨ ਕੀਤਾ। ਸ਼ਹਿਰ ਵਾਸੀਆਂ ਨੂੰ ਲੱਡੂ ਵੀ ਉਹਨਾਂ ਦੇ ਵੱਲੋਂ ਵੰਡੇ ਗਏ ਨੇ।
ਦੇਖੋ, ਸੁਨਾਮ ਇੱਕ ਵਿਰਾਸਤੀ ਸ਼ਹਿਰ ਹੈ, ਬੜਾ ਅ, ਪੁਰਾਤਨ ਇਤਿਹਾਸ ਹੈ, ਬੜਾ ਗੌਰਵਮਈ ਇਤਿਹਾਸ ਹੈ ਔਰ ਇਸ ਇਤਿਹਾਸ ਅ, ਦੇ ਨਾਲ ਸਮੇਂ ਅ, ਲੰਮਾ ਸਮਾਂ ਅਣਦੇਖੀ ਜਿਹੜੀ ਉਹ ਹੁੰਦੀ ਰਹੀ। ਵਿਰਾਸਤੀ ਇਮਾਰਤਾਂ ਨੇ ਜਿਹੜੀਆਂ ਬਿਲਡਿੰਗਸ ਨੇ, ਉਹਨਾਂ ਦੀ ਅਣਦੇਖੀ ਹੁੰ- ਅ, ਹੁੰਦੀ ਰਹੀ, ਜਿਹਦੀ ਵਜ੍ਹਾ ਕਰਕੇ ਉਹ ਬੜੀ ਖਸਤਾ ਹਾਲਤ ਦੇ ਵਿੱਚ ਪਹੁੰਚ ਗਈਆਂ ਸੀਗੀਆਂ। ਸੁਨਾਮ ਸ਼ਹੀਦ ਊਧਮ ਸਿੰਘ ਜੀਆਂ ਦਾ ਸ਼ਹਿਰ ਹੈ ਤੇ ਬਿਲਕੁਲ ਰੇਲਵੇ ਸਟੇਸ਼ਨ ਦੇ ਸਾਹਮਣੇ ਇਹ ਇੱਕ ਵਿਰਾਸਤੀ ਦਰਵਾਜ਼ਾ ਸੀਗਾ, ਜਿਹੜਾ ਕਿ ਅ, ਇੱਕ ਸੌ ਦਸ ਸਾਲ ਪੁਰਾਣਾ ਸੀਗਾ। ਫੂਲਕੀਆਂ ਮਿਸਲ ਸੀ ਜਿਹੜੀ, ਉਹਦੇ ਡਿਜ਼ਾਈਨ ਮੁਤਾਬਕ ਬਣਿਆ ਹੋਇਆ ਸੀਗਾ ਔਰ ਕਿਲਾ ਮੁਬਾਰਕ ਦਾ ਜੋ ਜੋ ਡਿਜ਼ਾਈਨ ਸੀਗਾ ਉਸ ਸਮੇਂ ਚੱਲਦਾ ਸੀਗਾ, ਉਹਦੇ ਮੁਬਾ- ਮੁਤਾਬਕ ਇਹ ਬਣਿਆ ਸੀ। ਪਰ ਪਹਿਲਾਂ ਦੀਆਂ ਸਰਕਾਰਾਂ ਨੇ ਇਹਦੇ ਉੱਪਰ ਗੌਰ ਨਹੀਂ ਕੀਤੀ ਹੈਗੀ ਤੇ ਜਦੋਂ ਆਪਣੀ ਸਰਕਾਰ ਬਣੀ, ਮੈਂ ਉਸ ਸਮੇਂ ਵਿਜ਼ਿਟ ਕਰਕੇ ਗਿਆ ਤੇ ਮੇਰੀ ਕੋਸ਼ਿਸ਼ ਸੀ ਕਿ ਇਹਦੀ ਦਿੱਖ ਜਿਵੇਂ ਜੋ ਉਸ ਸਮੇਂ ਸੀ ਇੱਕ ਸੌ ਦਸ ਸਾਲ ਪਹਿਲਾਂ, ਉਹਦੇ ਮੁਤਾਬਕ ਬਣਾਈ ਜਾਵੇ। ਪੁਰਾਤੱਤਵ ਵਿਭਾਗ ਨੂੰ, ਟੂਰਿਜ਼ਮ ਵਿਭਾਗ ਨੂੰ ਅਸੀਂ ਲੂਪ ਚ ਲਿਆ। ਅ, ਛੱਤੀ ਲੱਖ ਰੁਪਏ ਦੀ ਲਾਗਤ ਦੇ ਨਾਲ ਇਹਦੀ ਰਿਸਟੋਰੇਸ਼ਨ ਹੈ ਜਿਹੜੀ ਉਹ ਹੋਈ ਹੈ। ਅ, ਅ, ਬਿਲਕੁਲ ਜਿਵੇਂ ਪਹਿਲਾਂ ਸੀ, ਪੂਰੀ ਚੂਨੇ ਦੇ ਵਿੱਚ ਇਹਦੀ ਅ, ਜਿਹੜੀ ਚਿਣਾਈ ਹੈ ਉਹ ਹੋਈ ਹੈ ਔਰ ਅਗਲੇ ਤਕਰੀਬਨ ਸੌ, ਸਵਾ ਸੌ, ਡੇਢ ਸੌ ਸਾਲ ਦੇ ਲਈ ਇਹਨੂੰ ਬਿਲਕੁਲ ਪੁਰਾਣੇ ਦਿੱਖ ਮੁਤਾਬਕ ਇਹਨੂੰ ਦਰੁਸਤ ਕਰ ਦਿੱਤਾ ਗਿਆ ਹੈ। ਇਹ ਅ, ਸ਼ਹਿਰ ਕਿਉਂਕਿ ਸ਼ਹੀਦ ਊਧਮ ਸਿੰਘ ਜੀ ਦਾ ਸ਼ਹਿਰ ਹੈ ਔਰ ਵਿਰਾਸਤੀ ਇਮਾਰਤਾਂ ਨੇ ਜਿਹੜੀਆਂ ਉਹ ਸਾਡੇ ਬਜ਼ੁਰਗਾਂ ਵਾਂਗੂ ਹੁੰਦੀਆਂ ਨੇ ਤੇ ਜੇ ਬਜ਼ੁਰਗਾਂ ਨੂੰ ਜਿਵੇਂ ਸੰਭਾਲਣਾ ਜ਼ਰੂਰੀ ਹੈ, ਉਵੇਂ ਵਿਰਾਸਤੀ ਇਮਾਰਤਾਂ ਨੂੰ ਵੀ ਸੰਭਾਲਣਾ ਜ਼ਰੂਰੀ ਹੈ। ਹੋ ਸਕਦਾ ਕਦੇ ਕਿਸੇ ਸਮੇਂ ਦੇ ਵਿੱਚ ਸ਼ਹੀਦ ਊਧਮ ਸਿੰਘ ਜੀ ਹੋਣੀ ਰੇਲਵੇ ਸਟੇਸ਼ਨ ਤੇ ਉੱਤਰ ਕੇ ਇਸ ਦਰਵਾਜ਼ੇ ਵਿੱਚ ਦੀ ਨਿਕਲੇ ਹੋਣ। ਸੋ ਇਹੋ ਜਿਹੀਆਂ ਚੀਜ਼ਾਂ ਨੂੰ ਆਪਾਂ ਗਵਾ ਨਹੀਂ ਸਕਦੇ ਹੈਗੇ। ਸੋ ਇਹ ਇਸੇ ਸੋਚ ਦੇ ਨਾਲ ਮੇਰੀ ਇੱਛਾ ਸੀ ਕਿ ਚਾਹੇ ਸਮਾਂ ਵੱਧ ਲੱਗ ਜੇ, ਪੈਸੇ ਵੱਧ ਲੱਗ ਜਾਣ, ਪਰ ਦਿੱਖ ਹੈ ਜਿਹੜੀ ਉਹ ਬਿਲਕੁਲ ਅ, ਇੱਕ ਸੌ ਦਸ ਸਾਲ ਪੁਰਾਣੀ ਹੈ ਜਿਹੜੀ, ਉਹਦੇ ਮੁਤਾਬਕ ਕੀਤੀ ਜਾਵੇ। ਇਹਦੇ ਵਿੱਚ ਸਾਡੇ ਤਕਰੀਬਨ ਅ, ਤਿੰਨ ਚਾਰ ਛੋਟੇ ਸਾਡੇ ਦੁਕਾਨਦਾਰ ਵੀਰ ਸੀਗੇ, ਉਹਨਾਂ ਦੀ ਜਾਨ ਦਾ ਵੀ ਖਤਰਾ ਬਣਿਆ ਹੋਇਆ ਸੀਗਾ, ਕਿਉਂਕਿ ਅ, ਡਿਗੂ ਡਿਗੂ ਕਰਦੀ ਸੀਗੀ ਇਮਾਰਤ ਇਹ। ਤੇ ਉਹਨਾਂ ਨੂੰ ਵੀ ਇਹੀ ਕਿਹਾ ਕਿ ਭਾਈ ਪੰਜ ਚਾਰ ਮਹੀਨੇ ਦੀ, ਛੇ ਮਹੀਨੇ ਦੀ ਤੁਹਾਨੂੰ ਅ, ਤਕਲੀਫ ਦਿੱਕਤ ਜ਼ਰੂਰ ਹੈ, ਪਰ ਉਹ ਤੋਂ ਬਾਅਦ ਉਹਨਾਂ ਮੇਰੇ ਵੀਰਾਂ ਨੂੰ ਇੱਥੇ ਬਿਠਾਵਾਂਗੇ ਤਾਂ ਕਿ ਉਹਨਾਂ ਦੇ ਵੀ ਕਿਸੇ ਰੋਜ਼ਗਾਰ ਦਾ ਨੁਕਸਾਨ ਨਾ ਹੋਵੇ।